ਕਿਸਾਨ ਏਕਤਾ। ਸਾਥੀਓ, ਪਿਛਲੇ 3 ਮਹੀਨੇ ਤੋਂ ਸਾਡੀ ਟੀਮ ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਪਿੰਡਾਂ ਦੇ ਵਿੱਚ ਧਰਨਿਆਂ ਦੇ ਉੱਤੇ ਨਾਟਕ ਖੇਡ ਰਹੀ ਹੈ। ਅੱਜ ਸਾਨੂੰ ਟਾਈਮ ਮਿਲਿਆ ਗੀਤ ਬੋਲਣ ਦਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਕਦੇ ਝੁੱਲਿਆ ਸੀ ਤੇਰੇ ਉੱਤੇ ਕੇਸਰੀ ਨਿਸ਼ਾਨ, ਅੱਜ ਫੇਰ ਕਰੀ ਬੈਠੀ ਐ ਤੂੰ ਜੰਗ ਦਾ ਐਲਾਨ। ਅੱਜ ਫੇਰ ਕਰੀ ਬੈਠੀ ਐ ਤੂੰ ਜੰਗ ਦਾ ਐਲਾਨ। ਸਾਡਾ ਤੇਰੇ ਨਾਲ ਇਹੋ ਹੈ ਕਰਾਰ, ਜਿੱਤਾਂਗੇ ਤੈਨੂੰ ਦਿੱਲੀਏ, ਤੈਨੂੰ ਦਿੱਲੀਏ ਨੀ ਫੇਰ ਇੱਕ ਵਾਰ ਜਿੱਤਾਂਗੇ ਤੈਨੂੰ ਦਿੱਲੀਏ, ਤੈਨੂੰ ਦਿੱਲੀਏ ਨੀ ਫੇਰ ਇੱਕ ਵਾਰ ਜਿੱਤਾਂਗੇ ਤੈਨੂੰ ਦਿੱਲੀਏ। ਕਦੇ ਮੰਗਿਆ ਨਹੀਂ ਮਿਲਦੇ ਹਕੂਕ ਜਾਣਦੇ ਹਾਂ, ਜਿਹੜਾ ਤੇਰੇ ਨਾਲ ਕਰਨਾ ਸਲੂਕ ਜਾਣਦੇ ਹਾਂ, ਜਿਹੜਾ ਤੇਰੇ ਨਾਲ ਕਰਨਾ ਸਲੂਕ ਜਾਣਦੇ ਹਾਂ। ਹੱਕ ਖੋਹਾਂਗੇ ਤੇ ਨਾਲੇ ਅਧਿਕਾਰ ਜਿੱਤਾਂਗੇ ਤੈਨੂੰ ਦਿੱਲੀਏ, ਤੈਨੂੰ ਦਿੱਲੀਏ ਨੀ ਫੇਰ ਇੱਕ ਵਾਰ ਜਿੱਤਾਂਗੇ ਤੈਨੂੰ ਦਿੱਲੀਏ। ਤੇਰਾ ਰੂਪ ਕਦੇ ਨਾ ਜੀ ਕਦੇ ਬਣ ਜਾਂਦਾ ਫਾਸੀ, ਸਾਂਭੀ ਹੋਵੇਗੀ ਅਸਾਂ ਲਈ ਇੱਕ ਹੋਰ ਤੂੰ 84।
ਸਾਂਭੀ ਹੋਏਗੀ ਅਸਾਂ ਲਈ ਇੱਕ ਹੋਰ ਤੂੰ 84।
ਅਸੀਂ ਜਾਣਦੇ ਹਾਂ ਤੇਰਾ ਕਿਰਦਾਰ, ਜਿੱਤਾਂਗੇ ਤੈਨੂੰ ਦਿੱਲੀਏ, ਤੈਨੂੰ ਦਿੱਲੀਏ ਨੀ ਫੇਰ ਇੱਕ ਵਾਰ ਜਿੱਤਾਂਗੇ ਤੈਨੂੰ ਦਿੱਲੀਏ। ਸਾਡੀ ਹੋਂਦ ਨੂੰ ਮਿਟਾਉਣ ਉੱਤੇ ਫੇਰ ਤੁਲ ਗਈ ਐ, ਇੰਜ ਲੱਗਦਾ ਤੂੰ ਸਾਡਾ ਇਤਿਹਾਸ ਭੁੱਲ ਗਈ ਐ।
ਇੰਜ ਲੱਗਦਾ ਤੂੰ ਸਾਡਾ
ਇਤਿਹਾਸ ਭੁੱਲ ਗਈ ਐ। ਸਾਨੂੰ ਆਏ ਨੇ ਮਿਟਾਉਣ ਲਈ ਹਜ਼ਾਰ, ਜਿੱਤਾਂਗੇ ਤੈਨੂੰ ਦਿੱਲੀਏ, ਤੈਨੂੰ ਦਿੱਲੀਏ ਨੀ ਫੇਰ ਇੱਕ ਵਾਰ ਜਿੱਤਾਂਗੇ ਤੈਨੂੰ ਦਿੱਲੀਏ। ਮਜ਼ਦੂਰ ਜਾਗ ਪਏ ਨੇ, ਕਿਸਾਨ ਜਾਗ ਪਏ, ਇੰਜ ਲੱਗਦਾ ਪੰਜਾਬ ਦੇ ਤਾਂ ਭਾਗ ਜਾਗ ਪਏ ਨੇ।
ਇੰਜ ਲੱਗਦਾ ਪੰਜਾਬ ਦੇ ਤਾਂ
ਭਾਗ ਜਾਗ ਪਏ ਨੇ। ਸਾਨੂੰ ਹੋ ਗਿਆ ਏ ਪੂਰਾ ਇਤਬਾਰ, ਜਿੱਤਾਂਗੇ ਤੈਨੂੰ ਦਿੱਲੀਏ, ਤੈਨੂੰ ਦਿੱਲੀਏ ਨੀ ਫੇਰ ਇੱਕ ਵਾਰ ਜਿੱਤਾਂਗੇ ਤੈਨੂੰ ਦਿੱਲੀਏ, ਤੈਨੂੰ ਦਿੱਲੀਏ ਨੀ ਫੇਰ ਇੱਕ ਵਾਰ ਜਿੱਤਾਂਗੇ ਤੈਨੂੰ ਦਿੱਲੀਏ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ।